ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਭਰਵੇਂ ਬੈਂਗਣਾਂ ਦੀ ਰੈਸਿਪੀ ਸਿਖਾਵਾਂਗੇ। ਆਮ ਤੌਰ ਤੇ ਬੱਚਿਆਂ ਨੂੰ ਬੈਂਗਣ ਬਿਲਕੁਲ ਪਸੰਦ ਨਹੀਂ ਹੁੰਦੇ, ਪਰ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਉਹਨਾਂ ਨੂੰ ਬਹੁਤ ਵਧੀਆ ਲੱਗਣਗੇ ਤੇ ਆਸਾਨ ਵੀ ਬਹੁਤ ਨੇ। ਇਹਦੇ ਲਈ ਆਪਾਂ ਛੋਟੇ-ਛੋਟੇ ਬੈਂਗਣ ਲੈ ਲੈਣੇ ਜੀ, ਤੇ ਇਦਾਂ ਆਪਾਂ ਇਹਦੇ ਵਿੱਚ ਕੱਟ ਲਗਾਵਾਂਗੇ ਸਾਰੇ ਬੈਂਗਣਾਂ ਦੇ ਵਿੱਚ, ਕਿਉਂਕਿ ਆਪਾਂ ਇਹਦੇ ਵਿੱਚ ਮਸਾਲਾ ਭਰਨਾ ਹੈ। ਬਹੁਤ ਡੂੰਘਾ ਕੱਟ ਨਹੀਂ ਲਗਾਉਣਾ ਹੈਗਾ। ਉਸ ਤੋਂ ਬਾਅਦ ਆਪਾਂ ਇੱਕ ਮਸਾਲਾ ਤਿਆਰ ਕਰਾਂਗੇ, ਜਿਹਦੇ ਲਈ ਆਪਾਂ ਥੋੜ੍ਹੀ ਜਿਹੀ ਹਲਦੀ ਲਈਏ ਕੌਲੀ ਦੇ ਵਿੱਚ, ਨਾਲ ਆਪਾਂ ਨਮਕ ਲਿਆ ਹੈ। ਲਾਲ ਮਿਰਚ ਆਪਣੇ ਟੇਸਟ ਦੇ ਅਕੋਰਡਿੰਗ ਲੈਣੀ ਹੈ ਜੀ। ਨਾਲ ਹੀ ਆਪਾਂ ਆਮਚੂਰ ਪਾਊਡਰ ਲਿਆ ਹੈ ਤੇ ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਲਿਆ ਹੈ ਤੇ ਨਾਲ ਆਪਾਂ ਲਿਆ ਹੈ ਜੀ ਕਾਲਾ ਨਮਕ। ਤੇ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਤੋਂ ਇਲਾਵਾ ਇਹਦੇ ਵਿੱਚ ਕੁਛ ਵੀ ਹੋਰ ਪਾਉਣ ਦੀ ਲੋੜ ਨਹੀਂ ਹੈਗੀ। ਤੇ ਇਹ ਸੁੱਕਾ ਮਸਾਲਾ ਹੀ ਆਪਾਂ ਬੈਂਗਣਾਂ ਦੇ ਵਿੱਚ ਭਰਾਂਗੇ। ਇੱਦਾਂ ਹੀ ਆਪਾਂ ਸਾਰੇ ਬੈਂਗਣਾਂ ਦੇ ਵਿੱਚ ਇਹ ਮਸਾਲੇ ਨੂੰ ਭਰ ਦਾਂਗੇ ਤੇ ਅੰਦਰ ਤੱਕ ਜਾਣ ਦੇਵਾਂਗੇ। ਐਵੇਂ ਕਰਕੇ ਜੀ ਆਪਾਂ ਆਪਣੇ ਸਾਰੇ ਬੈਂਗਣ ਨੇ ਜਿਹੜੇ ਉਹ ਤਿਆਰ ਕਰ ਲਏ ਨੇ। ਤੇ ਫਿਰ ਆਪਾਂ ਇਸ ਤੋਂ ਬਾਅਦ ਇਹਨਾਂ ਨੂੰ ਫਰਾਈ ਕਰਾਂਗੇ। ਆਪਾਂ ਇੱਕ ਕੜਾਈ ਲੈ ਲਈ ਹੈ, ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਲਿਆ ਹੈ। ਸਰ੍ਹੋਂ ਦੇ ਤੇਲ ਨਾਲ ਜ਼ਿਆਦਾ ਵਧੀਆ ਸਵਾਦ ਆਉਂਦਾ ਹੈ। ਤੇ ਆਪਾਂ ਇੱਕ ਇੱਕ ਕਰਕੇ ਸਾਰੇ ਬੈਂਗਣ ਇਹਦੇ ਵਿੱਚ ਪਾ ਲਾਂਗੇ। ਹੁਣ ਆਪਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਹਿਲਾਉਂਦੇ ਹੋਏ ਇਹਨਾਂ ਨੂੰ ਚੰਗੀ ਤਰ੍ਹਾਂ ਪਕਾਵਾਂਗੇ ਜਦ ਤੱਕ ਇਹ ਸੌਫਟ ਨਾ ਹੋ ਜਾਣ। ਵਿੱਚ ਵਿੱਚ ਆਪਾਂ ਹਿਲਾਉਂਦੇ ਰਹਿਣਾ ਹੈ ਜੀ, ਨਹੀਂ ਤਾਂ ਇਹ ਜਲ ਜਾਣਗੇ। ਤੇ ਗੈਸ ਆਪਾਂ ਉਰੇ ਲੋ ਰੱਖਾਂਗੇ। ਬਹੁਤ ਜ਼ਿਆਦਾ ਆਂਚ ਹੋਏਗੀ ਤਾਂ ਬੈਂਗਣ ਜਲ ਸਕਦੇ ਨੇ। ਤੁਸੀਂ ਦੇਖ ਸਕਦੇ ਹੋ, ਆਪਾਂ ਇੱਦਾਂ ਘੁਮਾ ਘੁਮਾ ਕੇ ਇਹਨਾਂ ਨੂੰ ਫਰਾਈ ਕਰਾਂਗੇ। ਆਪਣੇ ਬੈਂਗਣ ਨੇ ਜਿਹੜੇ ਉਹ ਬਹੁਤ ਚੰਗੀ ਤਰ੍ਹਾਂ ਫਰਾਈ ਹੋ ਗਏ ਨੇ ਤਾਂ ਤਿਆਰ ਨੇ। ਆਪਾਂ ਇਹਨਾਂ ਨੂੰ ਅਲੱਗ ਪਲੇਟ 'ਚ ਲੈ ਲਾਂਗੇ। ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਤੜਕਾ ਲਗਾਵਾਂਗੇ, ਜਿਹਦੇ ਲਈ ਅਸੀਂ ਦੋ ਬੜੇ ਬੜੇ ਪਿਆਜ਼ ਲੰਬੇ ਲੰਬੇ ਕੱਟ ਕੇ ਲਏ ਨੇ। ਪਿਆਜ਼ ਇਹਦੇ 'ਚ ਲੰਬੇ ਲੰਬੇ ਹੀ ਵਧੀਆ ਲੱਗਦੇ ਨੇ। ਨਾਲ ਹੀ ਆਪਾਂ ਅਦਰਕ ਲਸਣ ਲਿਆ ਏ, ਉਹ ਵੀ ਆਪਾਂ ਲੰਬਾ ਲੰਬਾ ਹੀ ਕੱਟਿਆ ਏ। ਨਾਲ ਆਪਾਂ ਟਮਾਟਰ ਲਏ ਨੇ ਜੀ। ਨਾਲ ਆਪਾਂ ਲਈਆਂ ਨੇ ਹਰੀ ਮਿਰਚਾਂ, ਇਹ ਵੀ ਲੰਬੀ ਲੰਬੀ ਲਈਆਂ ਨੇ। ਇਹ ਤੁਸੀਂ ਸਕਿਪ ਵੀ ਕਰ ਸਕਦੇ ਹੋ ਜੇ ਤੁਸੀਂ ਜ਼ਿਆਦਾ ਤੇਜ਼ ਮਿਰਚ ਨਹੀਂ ਖਾਂਦੇ। ਤੇ ਆਪਾਂ ਸੇਮ ਹੀ ਤੇਲ ਦੇ ਵਿੱਚ ਤੜਕਾ ਲਗਾ ਦਾਂਗੇ। ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਜੀਰਾ ਪਾਇਆ ਹੈ ਜੀ। ਫਿਰ ਆਪਾਂ ਪਵਾਵਾਂਗੇ ਜੀ ਅਦਰਕ ਤੇ ਲਸਣ।
ਇਹਨਾਂ ਨੂੰ ਹਲਕਾ ਜਿਹਾ ਆਪਾਂ ਫਰਾਈ ਕਰਾਂਗੇ। ਅਦਰਕ ਲਸਣ ਪਹਿਲਾਂ ਪਾਉਣ ਨਾਲ ਬਹੁਤ ਹੀ ਵਧੀਆ ਖੁਸ਼ਬੂ ਤੇ ਬਹੁਤ ਹੀ ਜ਼ਿਆਦਾ ਵਧੀਆ ਫਲੇਵਰ ਆਉਂਦਾ ਹੈ ਅਦਰਕ ਲਸਣ ਦਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ। ਤੇ ਫਿਰ ਆਪਾਂ ਟਮਾਟਰ ਪਾ ਲੈਣੇ। ਜਿਵੇਂ ਆਪਾਂ ਬਿਲਕੁਲ ਨਾਰਮਲ ਸਬਜ਼ੀ ਨੂੰ ਤੜਕਾ ਲਗਾਉਂਦੇ ਹਾਂ, ਇਹ ਤੜਕਾ ਵੀ ਆਪਾਂ ਉਵੇਂ ਹੀ ਲਗਾ ਰਹੇ ਹਾਂ। ਇਹਦੇ ਵਿੱਚ ਹੁਣ ਆਪਾਂ ਨਮਕ ਪਾਤਾ ਹੈ ਤਾਂ ਜੋ ਆਪਣੇ ਟਮਾਟਰ ਨੇ ਉਹ ਜਿਹੜੇ ਜਲਦੀ ਸੌਫਟ ਹੋ ਜਾਣ ਤੇ ਜਲਦੀ ਪੱਕ ਜਾਣ। ਹੁਣ ਆਪਾਂ ਥੋੜ੍ਹੀ ਦੇਰ ਇਹਨਾਂ ਨੂੰ ਢੱਕ ਕੇ ਪਕਾਵਾਂਗੇ। 5-10 ਮਿੰਟ ਦੇ ਵਿੱਚ ਆਪਣੇ ਟਮਾਟਰ ਨੇ ਜਿਹੜੇ ਉਹ ਚੰਗੀ ਤਰ੍ਹਾਂ ਸੌਫਟ ਹੋ ਜਾਣਗੇ, ਤੁਸੀਂ ਦੇਖ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਟਮਾਟਰਾਂ ਨੂੰ ਮੈਸ਼ ਕਰ ਲਿਆ ਕੜਛੀ ਨਾਲ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਰੈਗੂਲਰ ਮਸਾਲੇ ਹੁੰਦੇ ਆ ਉਹ ਪਾਵਾਂਗੇ, ਜਿਵੇਂ ਕਿ ਹਲਦੀ ਹੋ ਗਈ ਜੀ, ਨਾਲ ਹੀ ਆਪਾਂ ਪਾਈ ਹੈ ਲਾਲ ਮਿਰਚ, ਨਮਕ ਆਪਾਂ ਪਹਿਲਾਂ ਪਾਤਾ ਸੀ ਜੀ। ਉਰੇ ਤੁਸੀਂ ਮਸਾਲੇ ਦੇਖ ਕੇ ਪਾਉਣੇ ਨੇ ਕਿਉਂਕਿ ਆਪਾਂ ਪਹਿਲਾਂ ਬੈਂਗਣਾਂ ਦੇ ਵਿੱਚ ਵੀ ਮਸਾਲੇ ਪਾਏ ਹੋਏ ਨੇ। ਲਾਸਟ ਦੇ ਵਿੱਚ ਆਪਾਂ ਇਹਦੇ ਵਿੱਚ ਪਾਈਆਂ ਨੇ ਹਰੀ ਮਿਰਚਾਂ। ਹਰੀ ਮਿਰਚਾਂ ਤੁਸੀਂ ਲਾਸਟ ਦੇ ਵਿੱਚ ਹੀ ਪਾਣਾ, ਇਹਦੇ ਨਾਲ ਇਹ ਹੋਰ ਵੀ ਜ਼ਿਆਦਾ ਸਵਾਦ ਲੱਗਣਗੀਆਂ। ਤੇ ਬਸ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਆਸਾਨੀ ਨਾਲ ਆਪਾਂ ਇਹ ਸਬਜ਼ੀ ਹੈ ਜਿਹੜੀ ਉਹ ਤਿਆਰ ਕਰ ਰਹੇ ਹਾਂ। ਘਰ ਦੇ ਵਿੱਚ ਕੋਈ ਕੋਈ ਹੁੰਦਾ ਹੈ ਜਿਹਨੂੰ ਬੈਂਗਣ ਪਸੰਦ ਹੋਣ, ਤੇ ਤੁਹਾਡੇ ਘਰ 'ਚ ਵੀ ਜੇ ਬੱਚੇ ਬੈਂਗਣ ਨਹੀਂ ਖਾਂਦੇ ਤਾਂ ਇੱਦਾਂ ਬਣਾ ਕੇ ਦੇਖਣਾ, ਤੁਹਾਨੂੰ ਵੀ ਇੱਦਾਂ ਬਹੁਤ ਵਧੀਆ ਲੱਗਣਗੇ। ਆਹ ਮਸਾਲੇ ਨੂੰ ਆਪਾਂ ਥੋੜ੍ਹੀ ਜਿਹੀ ਹੋਰ ਆਂਚ ਲਗਾਈ ਹੈ। ਆਪਣਾ ਤੜਕਾ ਬਿਲਕੁਲ ਤਿਆਰ ਹੈ। ਫਿਰ ਆਪਾਂ ਇਹਦੇ ਵਿੱਚ ਆਪਣੇ ਬੈਂਗਣ ਨੇ ਜਿਹੜੇ ਆਪਾਂ ਫਰਾਈ ਕਰੇ ਸੀਗੇ ਉਹ ਪਾਤੇ ਨੇ। ਤੁਸੀਂ ਬੈਂਗਣ ਜਿਹੜੇ ਨੇ ਉਹ ਛੋਟੇ ਛੋਟੇ ਹੀ ਲੈਣੇ ਨੇ। ਤੇ ਆਪਾਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਥੋੜ੍ਹੀ ਜਿਹੀ ਇਹਨਾਂ ਨੂੰ ਆਂਚ ਵੀ ਲਵਾਵਾਂਗੇ ਜੀ, ਤਾਂ ਜੋ ਸਾਰਾ ਕੁਛ ਆਪਸ 'ਚ ਰਲ ਮਿਲ ਜਾਵੇ।
ਹੁਣ ਆਪਾਂ ਇਹਨਾਂ ਨੂੰ 5-10 ਮਿੰਟ ਇਦਾਂ ਹੀ ਢੱਕ ਕੇ ਪਕਾਵਾਂਗੇ। ਗੈਸ ਆਪਾਂ ਬਿਲਕੁਲ ਘੱਟ ਕਰਤਾ ਹੈ। ਤੇ ਬਸ ਇਸ ਤੋਂ ਬਾਅਦ ਆਪਾਂ ਕੁਝ ਵੀ ਹੋਰ ਨਹੀਂ ਕਰਨਾ, ਆਪਣੀ ਸਬਜ਼ੀ ਬਿਲਕੁਲ ਤਿਆਰ ਹੈ। ਤੁਸੀਂ ਦੇਖ ਸਕਦੇ ਹੋ, ਇਹ ਪਰਾਂਠਿਆਂ ਨਾਲ ਤਾਂ ਹੋਰ ਵੀ ਜ਼ਿਆਦਾ ਵਧੀਆ ਲੱਗਦੀ ਹੈ। ਤੁਸੀਂ ਆਹ ਰੈਸਿਪੀ ਇੱਕ ਵਾਰ ਜ਼ਰੂਰ ਟਰਾਈ ਕਰਨਾ, ਤੁਹਾਡੀ ਸਾਰੀ ਫੈਮਿਲੀ ਨੂੰ ਇਹ ਬਹੁਤ ਹੀ ਵਧੀਆ ਲੱਗੇਗੀ। ਤੇ ਕੁਝ ਇਦਾਂ ਹੀ ਨਵੇਂ ਤਰੀਕੇ ਨਾਲ ਬੈਂਗਣ ਬਣਾ ਕੇ ਆਪਣੇ ਘਰਦਿਆਂ ਨੂੰ ਜ਼ਰੂਰ ਖਵਾਉਣਾ।